ਹਾਂਜੀ ਪਿਆਰੇ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਸੋ ਅੱਜ ਦਾ ਜਿਹੜਾ ਸਾਡਾ ਸਫ਼ਰ ਰਹੇਗਾ, ਉਹ ਰਹੇਗਾ D-mart ਦਾ। D-mart ਤੋਂ ਕੁਝ ਖਰੀਦਦਾਰੀ ਕਰਾਂਗੇ ਤੇ ਆਓ ਲੈ ਚੱਲਦੇ ਹਾਂ ਸਾਨੂੰ D-mart ਵੱਲ ਨੂੰ। ਸੋ ਪਿਆਰੇ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ D-mart ਦੇ ਵਿੱਚ। ਲਓ ਜੀ, ਇੱਥੋਂ ਆਪਾਂ ਇੱਕ ਟਰਾਲੀ ਲਈ, ਗੇਟ ਤੋਂ ਉੱਤੋਂ ਹੀ ਆਪਾਂ ਨੂੰ ਟਰਾਲੀ ਮਿਲ ਜਾਂਦੀ ਹੈ ਤੇ ਕੁਝ ਕੁ ਖਰੀਦਦਾਰੀ ਕਰਨੀ ਸੀ, ਕਿਉਂਕਿ ਰੱਖੜੀਆਂ ਦਾ ਤਿਉਹਾਰ ਆ ਜਿਹੜਾ ਉਹ ਨੇੜੇ ਆ ਗਿਆ ਹੈ। ਮੇਰੇ ਖਿਆਲ ਦੇ ਵਿੱਚ ਲਗਭਗ ਅਠਾਰਾਂ ਉੱਨੀ ਤਰੀਕ ਦੀਆਂ ਰੱਖੜੀਆਂ ਨੇ ਦੋਸਤੋ। ਸੋ ਮੈਂ ਤੇ ਲਖਵੀਰ ਸਮਾਂ ਕੱਢ ਕੁਝ ਨਾ ਕੁਝ ਖਰੀਦਦਾਰੀ ਦੁਕਾਨ ਦੀ ਲੋਹੜੀ ਸੀਗੀ ਤੇ ਕੁਛ ਕੁ ਪਰਿਵਾਰਕ ਆਈਟਮਾਂ ਸੀਗੀਆਂ, ਬੱਚਿਆਂ ਦੀਆਂ ਕੁਝ ਕੁ ਆਈਟਮਾਂ, ਤਾਂ ਕਰਕੇ ਸਾਨੂੰ ਅੱਜ ਟਾਈਮ 'ਚੋਂ ਟਾਈਮ ਕੱਢ ਕੇ ਜਾਣਾ ਪੈ ਗਿਆ, ਕਿਉਂਕਿ ਬਾਕੀ ਤੀਆਂ ਦੇ ਜੋ ਚੱਲਦੇ ਪਏ ਅਤੇ ਬਾਕੀ ਉਹ ਲਖਵੀਰ ਦੀ ਦਾ ਸਮਾਨ ਆ, ਲੇਡੀਜ਼ ਦਾ ਸਮਾਨ, ਉਹ ਵੀ ਹਜੇ ਖਰੀਦਦਾਰੀ ਕਰਨੀ ਹੈ। ਸੋ ਆ ਕੇ ਇਹ ਆ ਵੀ ਇੱਕੋ ਛੱਤ ਥੱਲੇ ਕਈ ਆਈਟਮਾਂ ਆਪਾਂ ਨੂੰ ਇੱਥੇ ਮਿਲ ਜਾਂਦੀਆਂ ਨੇ, ਜ਼ਿਆਦਾ ਭੱਜ ਨਹੀਂ ਕਰਨੀ ਚਾਹੀਦੀ। ਕਾਰਨ ਇਹ ਹੈ ਰੇਟ ਕੁਆਲਿਟੀ ਸ਼ੁੱਧਤਾ ਵੀ ਹੈ। ਸੋ ਕੋਈ ਚਾਰਜ ਬਹੁਤੇ ਜ਼ਿਆਦਾ ਪੈ ਜਾਂਦੇ ਨੇ ਇੱਥੇ ਆ ਕੇ। ਉਸ ਤੋਂ ਨਾਲ ਕਿ ਬੰਦਾ ਮਾੜਾ ਨਹੀਂ ਹੈਗਾ। ਇਹ ਵੀ ਆ ਦੋਸਤੋ ਕਿ ਘੱਟਾ ਵੀ ਪੱਧਰ 'ਤੇ ਪਾਇਆ ਜਾ ਰਿਹਾ ਹੈਗਾ। ਕਈ ਵਾਰ ਤਾਂ ਇਹ ਹੈਗਾ ਲੋ ਕੁਆਲਿਟੀ ਜੋ ਸਮਾਨ ਉਹ ਵੀ ਕਈ ਦੁਕਾਨਾਂ ਦੇ ਉੱਤੋਂ ਮਿਲਦਾ ਹੈਗਾ। ਹਾਂ, ਮਾਰਟ ਦੀ ਵਿਸ਼ੇਸ਼ਤਾ ਇਹ ਹੈਗੀ ਕਿ ਚੀਜ਼ਾਂ ਐਕਸਪਾਇਰ ਹੁੰਦੀ ਹੈ ਨਾ, ਜੋ ਮਾਲ ਉਹ ਇੱਥੋਂ ਦਾ ਸਟਾਫ ਉਹਨੂੰ ਚੱਕ ਲੈਂਦਾ ਹੈਗਾ। ਸੋ ਵੀ ਕੁਆਲਿਟੀ ਹੈਗੀ। ਛੋਟੇ ਵਗੈਰਾ ਖਾ ਕੇ ਵਿਹੜੇ। ਸੋ ਇਹ ਸੀ ਚਲੋ ਹੈਗੀ ਆ, ਇਹ ਲੈ ਲੈਂਦੇ ਹੈਗੇ। ਸੋ ਡਸਟਬਿਨ, ਕੱਪੜਾ ਸਸਤਾ ਇੱਥੇ, ਬੜਾ ਨਾਲੋਂ ਜ਼ਮੀਨ ਅਸਮਾਨ ਦੇ ਫਰਕ ਨੇ। ਕੁਝ ਕੁ ਬਹੁਤ ਜ਼ਿਆਦਾ ਸਸਤੀਆਂ ਨੇਗੀਆਂ, ਮਤਲਬ ਮਹਿੰਗੇ ਰੁਪਈਆ ਉਡਾਉਣ ਦੇ ਨਾਲੋਂ ਮੇਰੇ ਖਿਆਲ ਬਹੁਤ ਹੀ ਵਧੀਆ, ਠੀਕ ਹੈ, ਵਾਜਬ ਰੇਟ ਪਰ ਕੁਝ ਚੀਜ਼ਾਂ ਮੁਹੱਈਆ। ਬਾਕੀ ਡਿਪੈਂਡ ਆ ਦੋਸਤੋ, ਜਿਹੋ ਜਿਹਾ ਤੁਸੀਂ ਤੁਹਾਡੀ ਜੇਬ ਖਰਚ ਵਜਨ ਹੈ, ਉਹਦੇ ਹਿਸਾਬ ਨਾਲ ਤੁਸੀਂ ਇੱਥੋਂ ਖਰੀਦਦਾਰੀ ਕਰ ਸਕਦੇ ਹੋ, ਕਿਉਂਕਿ ਹਰ ਤਰ੍ਹਾਂ ਦੇ ਕੱਪੜੇ ਮਿਲ ਜਾਂਦੇ ਆ। ਮੈਂ ਵੀ ਆਪਣੇ ਲਈ ਇੱਕ ਦੋ ਆਈਟਮਾਂ ਖਰੀਦੀਆਂ ਅਤੇ ਇੱਕ ਦੋ ਲਈ ਛੋਟੇ ਬੱਚੇ ਲਈ ਖਰੀਦਿਆ ਅਤੇ ਵਧੀਆ ਰਿਜ਼ਲਟ ਹੈਗਾ ਵੈਸੇ, ਸੈਟਿਸਫਾਈ ਰਹਿੰਦਾ ਬੰਦਾ ਹੈ ਨਾ, ਕੱਪੜਾ ਹਲਕਾ ਵੀ ਹੈਗਾ। ਸੋ ਸਮਾਨ ਉਹ ਅਸੀਂ ਕਿਸੇ ਦੁਕਾਨ ਕਰਨੀ ਸੀ। ਉਹ ਸਮਾਨ ਸਾਡੇ ਕੋਲ ਹੋ ਵੀ ਦੋ ਆਉਂਦੇ ਹੋਏ ਬਹੁਤ ਜ਼ਿਆਦਾ ਸੀਗਾ ਅਤੇ ਤਾਂ ਕਰਕੇ ਲਖਵੀਰ ਨੂੰ ਨਾਲ ਲੈਣਾ ਪੈ, ਕਿਉਂਕਿ ਜਿਹੜਾ ਮੇਰੇ ਵਾਲਾ ਮੋਟਰਸਾਈਕਲ ਸੀਗਾ, ਬਾਈਕ, ਉਹਦੀ ਕੋਈ ਤਕਨੀਕੀ ਪ੍ਰੋਬਲਮ ਸੀਗੀ ਅਤੇ ਤਾਂ ਕਰਕੇ ਮੈਨੂੰ ਅੱਜ ਦੂਸਰਾ ਮੋਟਰਸਾਈਕਲ ਲਿਜਾਣਾ ਪੈ ਗਿਆ ਅਤੇ ਲਖਵੀਰ ਮੇਰੇ ਨਾਲ ਹੈ। ਸੋ ਲਖਵੀਰ ਨੂੰ ਨਾਲ ਲੈ ਕੇ ਜਾਣ ਦੇ ਕਈ ਮੈਨੂੰ ਫਾਇਦੇ ਵੀ ਹੋਏ, ਕਿਉਂਕਿ ਸੈਟਅਪ ਸੀਗਾ ਜੋ ਸਾਡਾ ਬਣਿਆ ਰਿਹਾ ਅਤੇ ਕੁਝ ਉਹਦੇ ਵਿੱਚ ਲੈਂਦਾ ਹੈ ਨਾ। ਜੋ ਲੋਹੜੀ ਦੀਆਂ ਸੀਗੀਆਂ ਨੇ ਉਹੀ ਖਰੀਦਦਾਰੀ ਕਈ ਕੀਤੀ। ਛੋਟੇ ਬੱਚਿਆਂ ਨੂੰ ਅਸੀਂ ਘਰ ਹੀ ਛੱਡ ਗਏ ਸੀ ਅੱਜ, ਕਿਉਂਕਿ ਫਿਰ ਉੱਥੇ ਬੱਚੇ ਨਾ ਕੰਮ ਕਰਨ ਦੇ ਵਿੱਚ ਬਹੁਤ ਦਿੱਕਤ। ਸੋ ਇੱਕ ਲੋਅਰ ਵਗੈਰਾ ਅਤੇ ਇੱਕ ਬਨੈਣ ਵਗੈਰਾ ਮੈਂ ਆਪਣੇ ਲਈ ਖਰੀਦ ਕੀਤੀ ਇੱਥੋਂ ਅਤੇ ਬਾਕੀ ਮੈਗੀ ਵਗੈਰਾ ਸੀ, ਕੁਝ ਨਾ ਕੁਝ ਸਾਨੂੰ ਠੀਕ ਲੱਗਿਆ ਉਹਦਾ ਰੇਟ, ਉਹ ਅਸੀਂ ਇੱਥੋਂ ਖਰੀਦ ਕੀਤੀ ਦੋਸਤੋ। ਅਤੇ ਆਈਟਮਾਂ ਬੱਚਿਆਂ ਲਈ ਲਖਵੀਰ ਨੇ ਖਰੀਦ ਕੀਤੀਆਂ। ਸੋ ਇੱਕ ਵਧੀਆ ਪਲੇਟਫਾਰਮ ਹੈ ਜੀ, ਕਿਉਂਕਿ ਇੱਕੋ ਛੱਤ ਥੱਲੇ ਤੁਹਾਨੂੰ ਜੋ ਵੀ ਲੋੜੀਂਦਾ ਸਮਾਨ ਹੈ ਉਹ ਮਿਲ ਜਾਂਦਾ। ਹਾਂ, ਇੱਥੇ ਇੱਕ ਦ ਇੱਕ ਮੈਂ ਇਹਦਾ ਰਿਜ਼ਲਟ ਹੋਰ ਕੱਢਿਆ ਦੋਸਤੋ, ਕਿ ਪਿੰਡਾਂ ਦੀਆਂ ਦੁਕਾਨਾਂ ਦੇ ਉੱਪਰ ਸ ਆਮ ਆਪਾਂ ਦੇਖੀਏ ਵੀ ਉਧਾਰ ਮਿਲ ਜਾਂਦਾ ਹੈ ਨਾ, ਪਰ ਇੱਥੇ ਇਹ ਹੈ ਜੇ ਤੁਹਾਡੀ ਜੇਬ ਦੇ ਵਿੱਚ ਪੈਸਾ ਹੈ ਤਾਂ ਤਾਂ ਤੁਸੀਂ ਇੱਥੋਂ ਖਰੀਦਦਾਰੀ ਕਰ ਸਕਦੇ ਹੋ, ਨਹੀਂ ਤੁਹਾਨੂੰ ਇੱਥੇ ਕੋਈ ਖਰੀਦਦਾਰੀ ਨਹੀਂ ਕਰ ਸਕਦੇ। ਹਾਂ, ਸਿਸਟਮ ਚੰਗਾ ਜੀ, ਕ੍ਰੈਡਿਟ ਡੈਬਿਟ ਜੋ ਵੀ ਕਾਰਡ ਤੁਸੀਂ ਵਰਤਣਾ ਇੱਥੇ ਕਾ ਵਰਤ ਸਕਦੇ ਹੋਗੇ। ਹੋਰ ਦੇ ਉਹ ਪੂਰੇ ਨੂੰ ਲੈ ਲੈ ਨਿੱਕਰ ਇੱਥੇ।
ਲੈਣੇ ਆ। ਇੱਧਰ ਹੀ ਮਿਲਣਗੇ, ਇੱਧਰ ਹੀ ਹੋਣਗੇ।
ਬੱਚਿਆਂ ਦਾ।
ਹੂੰ।
ਗੁਰੂ ਵਾਸਤੇ।
ਉਹ ਫਿਰ ਆਏਂ ਆ, ਬਾਹਲਾ ਲੰਬਾ ਵੀ ਨੀ ਲੈਣਾ ਉਹਨੇ ਤਾਂ, ਉਹ ਸਕਲਟ ਦੇ ਥੱਲੇ ਪਾਉਣ ਨੂੰ ਲੈਣਾ।
ਇਹ ਤਾਂ ਮੈਂ ਸਮਝ ਗਿਆ ਤੇਰੀ ਗੱਲ, ਉਹ ਹੋਰ ਚੀਜ਼ ਆ, ਉਹ ਨਾਲ ਵਾਲੇ ਇੱਧਰ ਜਿਹੜਾ ਇੱਧਰਲਾ ਚੈਂਬਰ ਆ ਉੱਧਰ ਚੱਲ।
ਹੂੰ ਹੂੰ।
ਨਹੀਂ ਯਾਰ, ਆਪਾਂ ਦੇਖ ਲੈਂਦੇ ਹਾਂ ਪਤਾ ਲੱਗਦਾ ਟਰੱਕ ਦਾ।
ਕੀ ਦੇਖਣਾ ਸੀ? ਉਹੀ ਸੈਂਡਲ ਜੇ।
ਮੈਂ ਦੇਖਦਾ ਹਾਂ, ਮੈਂ ਕਿਹਾ ਜੇ ਕੋਈ ਮਿਲਦੀ ਕੋਈ ਆਈਟਮ ਸਸਤੀ ਮਿਲਦੀ ਆ।
ਆਹ ਕਿਵੇਂ ਆ ਦੇ ਆਹ?
ਕਿਹੜਾ ਰੇਟ ਵਾਲੇ ਹਾਈ ਨਹੀਂ, ਪਹਿਲਾਂ ਇਹ ਸਸਤੇ ਲਾ ਦਿੰਦੇ ਨੇ, ਬਾਅਦ ਚ ਵਧਾ ਦਿੰਦੇ। ਇਹ ਤੋਂ ਲਾਉਂਦੇ ਨੇ। ਮੈਗੀ ਦੇਖ ਯਾਰ, ਆਪਾਂ ਕਰ ਲਾਂਗੇ ਸੱਤੀ ਵਾਲੀ ਗੱਲ ਕਰ ਲਾਂਗੇ, ਸੱਤੀ ਤੋਂ ਤੇ ਨਾ ਆਪਾਂ ਉਹ ਲੈ ਲਾਂਗੇ।
ਹਾਂ, ਲੈ ਲਓ ਦੋ।
ਪੰਜਾਹ ਰੁਪਏ ਮਹਿੰਗੀ ਬੜੀ ਹੈ, ਪੰਜਾਹ ਰੁਪਏ ਦੀ।
ਦੇਖ ਲਓ ਫਿਰ। ਮੈਗੀ ਤਾਂ ਆਹ ਸੀ ਇੱਧਰ।
ਕਿੱਥੇ?
ਆਹ
ਇਹ 'ਚ ਦਸ ਵਾਲੀ ਦੇਖੀ ਨਾ। ਆਹ ਪੰਜਾਹ ਚੱਕ ਲਿਆ। ਇਹ ਪੈਂਦੀ ਹੈ। ਹਾਂ, ਵਧੀਆ ਆ ਲਿਆ।
ਕਿੰਨੀ ਪੈਂਦੀ ਹੈ?
ਇਹ ਵੀ ਬਸ ਇੰਨਾ ਹੀ ਆ, ਸੱਤਰ ਅੱਸੀ ਕੁ ਪੈਸੇ ਦਾ ਫਰਕ ਹੋਊਗਾ ਇੰਨਾ ਕੁ।
ਨਹੀਂ, ਇੱਕ ਕਿੰਨੇ ਦਾ ਪੈਕਟ?
ਦਸ ਰੁਪਏ।
ਅੱਧੀ ਯਾਰ, ਪੰਜ ਕੁ ਪੈਕਟ ਮੈਂ ਲੈ ਲੂੰਗਾ। ਬੱਤੀ ਫਾਇਦਾ ਬਈ। ਪੰਜ ਹੋ ਗਏ।
ਪੰਜ ਨੇ ਬਈ। ਚਲੋ, ਆਹ ਠੀਕ ਆ ਉਹਦੇ ਨਾਲ। ਚਲੋ ਚਲੋ, ਇੱਥੋਂ ਦੇਖ ਲਓ ਕੁਛ ਨਾ ਕੁਛ ਕੋਈ ਆਈਟਮ ਹੋਊ। ਆਹ ਦੇਖੋ, ਇਹ ਕਿੰਨੀ ਘੈਂਟ ਆਈਟਮ ਆ, ਦੇਖੀ ਆ ਲਾਈ ਮਾੜਾ ਜਿਹਾ। ਦੇਖੀ ਕਿੰਨੇ ਦਾ ਇਹ? ਸੱਤਰ ਰੁਪਏ ਦਾ ਹੈਗਾ ਟੂਟੀ ਫਰੂਟੀ। ਕਿੰਨੀ ਘੈਂਟ ਆਈਟਮ ਹੈ।
ਖੋਲ ਦੇ।
ਉੱਤੋਂ ਤਾਂ ਇਹ ਕਾਵਰੀ ਹੋਊਗੀ, ਕਵਰ ਹੈ। ਮੈਨੂੰ ਤਾਂ ਠੀਕ ਲੱਗੀ ਯਾਰ ਆਈਟਮ, ਹਨਾ?
ਨਾ ਬਸ ਇਹਨੇ ਰਹਿਣ ਦੇ, ਰਹਿਣ ਦੇ, ਵਾਧੂ ਦਾ ਖਰਚਾ ਹੀ ਹੈ।
ਹੈਂ? ਇਹ ਤਾਂ ਹਾਂ, ਖਰਚਾ ਵਾਧੂ ਵੀ ਆ ਇਹ ਤਾਂ।
ਹੋਰ
ਮੈਦਾ ਬਹੁਤ ਹੀ ਆ। ਆਹ ਕੀ ਆਈਟਮ ਆ ਗਈ?
ਹੁਣ ਤਾਂ ਸਿਲੈਕਟਡ ਜਿਹੀਆਂ ਆਈਟਮਾਂ ਲੈ ਲਓ ਜਿਹੜੀਆਂ ਵਧੀਆ।
ਸੁਪਰ ਸੇਵਰ ਪੈਕ। ਆਹ ਪਤਾ ਨਹੀਂ ਕੀ ਆ।
ਆਹ ਦਲੀਏ ਵਾਲਾ, ਉਹ ਜਿਹੜਾ ਬੱਚਿਆਂ ਨੂੰ ਹੋ ਜਾਂਦਾ।
ਹੂੰ, ਬੱਚਿਆਂ ਵਾਲਾ।
ਆਹ ਤਾਂ ਆਪਾਂ ਲਿਆਂਦਾ ਗ੍ਰਾਈਂਡਰ ਜਿਹਾ ਆਪਣਾ।
ਕਿਹੜਾ? ਹਾਂ, ਇਹ ਚੀਜ਼ ਵਧੀਆ ਹੈ ਨਾ।
ਇਹ ਚੀਜ਼ ਇਹ ਚੀਜ਼ ਹੋਰ ਆ, ਇਹ ਤਾਂ ਉਹਦੇ ਪ੍ਰੈਸ਼ਰ ਨਾਲ ਹੀ ਚੱਲਦਾ।
ਇਹ ਉਹ ਚੀਜ਼ ਹੋਰ। ਹਾਂ, ਇਹ ਪ੍ਰੈਸ਼ਰ ਨਾਲ ਚੱਲਦਾ। ਉਹ ਕੁਛ ਹੋਰ ਹੈਗਾ।
ਉਹਦੀ ਰੱਸੀ ਲੱਗੀ ਹੋਈ ਆ। ਸਾਰੇ ਨਵੇਂ ਹੈ ਵੀ ਬਹੁਤ ਹੈ।
ਹੂੰ।
ਚਲੋ।
ਮੈਂ ਤਾਂ ਉਹ ਲੈਂਦੀ ਸੀਗੀ, ਕਹਿੰਦੇ ਹੁੰਦੇ ਨੇ ਆਹ ਆਹ ਵੱਡੀ ਚੀਜ਼ ਨਹੀਂ ਹੈਗੀ ਹੈ ਨਾ ਆਹ।
ਹੈਨਾ, ਇਹ ਵੀ ਦੇਖੇ।
ਆਹ ਜਿਵੇਂ ਆਹ ਹੈਗੀ।
ਇਹ ਬਸ ਕਈ ਵਾਰੀ ਤਾਂ ਲਓ।
ਲੈ ਲੈ ਕੇ ਨਹੀਂ ਗਏ, ਪਤਾ ਮੈਂ ਦੇਖ ਕੇ ਛੱਡਤੀ ਇਹ।
ਠੀਕ ਆ।
ਹਮ।
ਇਹ ਬਹੁਤ ਵਧੀਆ। ਚੱਲ ਆਪਣਾ ਅੱਜ ਨਾ ਠੀਕ ਰਹਿ ਜਾਂਦਾ, ਆਪਾਂ ਬੈਗ ਲੈ ਆਏ ਨਾ, ਸੌਖਾ ਹੋ ਗਿਆ ਕੰਮ ਹੈ ਨਾ।
ਹੋਰ।
ਘਰੇ ਜਾਣ ਵੇਲੇ ਦਿੱਕਤ ਬਹੁਤ ਆਉਂਦੀ ਹੈ।
ਬੈਗ ਵੀ ਆਏ ਸੀ ਨਾ, ਪਾ ਲਈ ਆਪਾਂ ਆਹ ਲਿਫਾਫੇ 'ਚ।
ਨਾ ਬਸ ਬਹੁਤ ਹੈ। ਹੁਣ ਸਰ ਜੀ ਇੱਕ ਬੈਗ ਮੂਹਰੇ ਟੰਗਣਾ, ਸਮਾਨ ਤਾਂ ਆ ਹੀ ਗਿਆ। ਹਾਂ, ਤੁਹਾਡੇ ਕੋਲ ਰਹਿ ਜੂਗਾ ਇੱਕ।
ਹਾਂ, ਡਸਟਬਿਨ ਦੇ ਚ ਪਾ ਲੈਣੀ ਆ।
ਇਹਦੇ ਚ ਹਾਂ, ਦੇਖ ਨੂੰ ਪਾੜ ਨਾ ਜਾਵੇ, ਬਾਕੀ ਇਹਨਾਂ ਕੁਛ ਕਰ ਲਓ।
ਆਈ ਚ ਲਿਫਾਫੇ 'ਚ।
ਇਹ ਜਲਦੀ ਰਹਿ ਜਾਂਦਾ। ਆਹ ਓਕੇ ਹੈਗਾ, ਇਹਨੂੰ ਧਰ ਲਓ ਕਰ ਲਓ।
ਆ ਆ ਫੜੋ ਲੈ।
ਬਈ ਬਾ ਕਮਾਲ ਹੈ, ਘੈਂਟ ਗੱਲਬਾਤ।